ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਥੋੜੇ ਫ੍ਰੀ ਸੀਗੇ। ਜਿਹਦੇ ਕੋਲ ਆਪਣਾ live ਪਹੁੰਚ ਗਿਆ, live ਨੂੰ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ। ਸੋ ਆਜੋ ਬਾਈ live ਤੇ। Janvar mehkama ਆਪਣੇ ਚੈਨਲ ਦਾ ਨਾਮ ਆ। ਸੋ ਆਪਾਂ ਅੱਜ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ live ਤੇ। ਸੋ ਜਿਹਨੇ ਕੋਈ ਸਵਾਲ ਪੁੱਛਣਾ ਆਪਣੇ live ਤੇ ਆ ਕੇ ਤੁਸੀਂ ਸਵਾਲ ਵੀ ਪੁੱਛ ਸਕਦੇ ਹੋ। ਆਜੋ ਜੀ, live ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿੰਨਾ ਜਿੰਨਾ ਤੱਕ ਆਪਣਾ live ਪਹੁੰਚ ਚੁੱਕਿਆ ਹੈਗਾ। ਸੋ ਆਪਾਂ ਫਿਰ ਗੱਲਬਾਤ ਸਟਾਰਟ ਕਰਾਂਗੇ, ਕਿਉਂਕਿ ਆਪਾਂ ਕਾਫੀ ਦਿਨਾਂ ਬਾਅਦੋਂ ਅੱਜ live ਹੋਇਆਂਗੇ। ਜ਼ਿਆਦਾ ਤੋਂ ਜ਼ਿਆਦਾ ਵੀਰ live ਤੇ ਜੁੜ ਜਾਓ, ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸ਼ੇਅਰ ਜ਼ਰੂਰ ਕਰ ਦਿਓ ਜੀ live ਨੂੰ। ਜਿਹੜੇ ਵੀਰ live ਤੇ ਆ ਚੁੱਕੇ ਨੇ, ਇੱਕ ਵਾਰੀ ਇਹ ਜ਼ਰੂਰ ਦੱਸ ਦਿਓ ਕਿ ਆਵਾਜ਼ ਆਪਣੀ ਸਹੀ ਆ ਰਹੀ ਹੈ, ਫਿਰ ਆਪਾਂ ਗੱਲਬਾਤ ਜਿਹੜੀ ਸਟਾਰਟ ਕਰਾਂਗੇ। ਸੋ ਆਜੋ live ਤੇ ਸਾਰੇ ਵੀਰ। ਹਾਂਜੀ, ਆਪਣੇ ਨਾਲ ਦੋ ਤਿੰਨ ਵੀਰ live ਤੇ ਜੁੜ ਚੁੱਕੇ ਨੇ। ਬਾਈ ਸ਼ੇਅਰ ਕਰ ਦਿਓ live ਨੂੰ ਆਪਣੇ ਨੂੰ ਜ਼ਿਆਦਾ ਤੋਂ ਜ਼ਿਆਦਾ। ਹੋਰ ਬਾਈ ਕੀ ਹਾਲ ਆ ਵੀਰੇ? ਹੋਰ ਸੁਣਾਓ ਨਮਿਤਾ ਜੀ। Live ਨੂੰ ਇੱਕ ਤਾਂ ਸ਼ੇਅਰ ਕਰ ਦਿਓ ਬਈ ਦੱਬ ਕੇ। ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਸੋ ਆਜੋ ਆਪਾਂ ਗੱਲਾਂ ਬਾਤਾਂ ਕਰਦੇ ਆਂ ਬਈ, ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੀ ਜਾਓ ਆਪਣੇ live ਨੂੰ। ਫਿਰ ਆਪਾਂ ਦੋ ਤਿੰਨ ਟੌਪਿਕਾਂ ਤੇ ਆਪਾਂ ਗੱਲਬਾਤ ਕਰਾਂਗੇ ਜਾਨਵਰਾਂ ਬਾਰੇ, ਖਾਸ ਕਰ ਮੁਰਗੀਆਂ ਬਾਰੇ। ਸੋ ਆਜੋ ਬਈ, ਸ਼ੇਅਰ ਜ਼ਰੂਰ ਕਰ ਦਿਓ live ਨੂੰ।
ਆਰ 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 ਦਾ ਕੀ ਬਣਿਆ? ਆਰ ਦਾ ਹੈਗਾ, ਕੀ ਬਣਿਆ ਆਰ ਦਾ? ਰੈਬਿਟ ਦੇ। ਹਾਂ।
ਸੁਖਮਨ ਵੀਰ, ਸੋ ਆਜੋ ਬਈ live ਤੇ ਸਾਰੇ ਵੀਰ, ਆਜੋ ਜੀ, ਆਜੋ live ਆਜੋ। ਦਸ ਜਣੇ ਆਪਣੇ ਨਾਲ live ਤੇ ਜੁੜ ਚੁੱਕੇ ਨੇ, ਸੋਲਾਂ ਜਣੇ ਆਪਣੇ ਨਾਲ ਜੁੜ ਚੁੱਕੇ ਨੇ ਜੀ। ਆਜੋ ਬਈ ਆਜੋ, live ਨੂੰ ਸ਼ੇਅਰ ਜ਼ਰੂਰ ਕਰ ਦਿਓ ਬਈ ਨਾਲ ਦੀ ਨਾਲ। ਤੇ ਆਕਾਸ਼ਦੀਪ ਪੰਗੂ, ਹਾਂਜੀ ਕੀ ਹਾਲ ਆ ਆਕਾਸ਼ਦੀਪ ਜੀ? ਆਜੋ ਵੀ ਆਜੋ। ਮੱਕੀ ਵਧੀਆ ਵੀਰੇ, ਮੱਕੀ ਵਧੀਆ, ਮੱਕੀ ਬਹੁਤ ਵਧੀਆ ਬਈ ਜਾਨਵਰਾਂ ਲਈ, ਉਹਦੇ ਨਾਲ ਆਂਡੇ ਦਾ ਸਾਈਜ਼ ਵੀ ਵੱਧਦਾ ਗਾ ਅਤੇ ਜਾਨਵਰ ਵੀ ਤੰਦਰੁਸਤ ਰਹਿੰਦੇ ਨੇਗੇ। ਜਸਵਿੰਦਰ ਸਿੰਘ, ਕੀ ਹਾਲ ਆ ਵੀਰੇ, ਠੀਕ ਹੋ ਜੀ? live ਨੂੰ ਵੀ ਸ਼ੇਅਰ ਕਰੀ ਜਾਇਆ ਕਰੋ ਨਾਲ ਦੀ ਨਾਲ, ਕਿਉਂਕਿ ਆਪਣਾ ਜਿਹੜਾ live ਆ ਫਿਰ ਸਾਰੇ ਵੀਰਾਂ ਤੱਕ ਪਹੁੰਚ ਜਾਂਦਾ ਗਾ। ਸੋ ਸ਼ੇਅਰ ਜ਼ਰੂਰ ਕਰੋ ਬਾਈ। ਆਕਾਸ਼ਦੀਪ ਕਹਿੰਦਾ ਮੇਰਾ ਵੀ ਚੈਨਲ ਆ, ਬਹੁਤ ਵਧੀਆ ਗੱਲ ਆ ਵੀਰੇ। ਕੀ ਨਾਮ ਤੇ ਚੈਨਲ ਆ ਤੁਹਾਡਾ YouTube ਤੇ? ਬਈ ਮੱਕੀ ਮੱਕੀ ਬਹੁਤ ਵਧੀਆ ਚੀਜ਼ ਹੈ ਇਹਨਾਂ ਲਈ। ਮੱਕੀ ਜੇਕਰ ਆਪਾਂ ਲਗਾਤਾਰ ਪਾਉਣੇ ਆ ਤਾਂ ਮੁਰਗੀ ਆਂਡੇ 'ਤੇ ਵੀ ਛੇਤੀ ਆਉਂਦੀ ਹੈ ਅਤੇ ਦੂਸਰਾ ਆਂਡੇ ਦਾ ਸਾਈਜ਼ ਬਹੁਤ ਵਧੀਆ ਹੁੰਦਾ ਗਾ। ਸੋ ਆਪਾਂ ਮੱਕੀ ਫੀਡ ਦੇ ਨਾਲ ਵੀ ਐਡ ਕਰ ਸਕਦੇ ਹਾਂ, ਆਪਾਂ ਫੀਡ ਦੇ ਨਾਲ ਨਾਲ ਵੀ ਪਾ ਸਕਦੇ ਹਾਂ, ਜਾਂ ਫਿਰ ਆਪਾਂ ਜੇਕਰ ਆਪਣੇ ਕੋਲ ਮੱਕੀ ਜ਼ਿਆਦਾ ਮਾਤਰਾ 'ਚ ਹੈਗੀ ਆ ਤਾਂ ਆਪਾਂ ਇਕੱਲੀ ਮੱਕੀ ਵੀ ਪਾ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਜੋ ਜੀ ਆਜੋ, live ਤੇ ਆਜੋ।
ਹੈਲੋ, ਕੀ ਹਾਲ ਆ ਬਾਈ? ਵਿੱਕੀ ਨਾਂ ਤੋਂ ਆਪਣਾ ਵੀਰ ਇੱਕ ਆਪਣੇ ਨਾਲ ਜੁੜ ਗਿਆ। ਵਧੀਆ ਬਰੋ, ਵਧੀਆ ਜੀ, ਤੁਸੀਂ ਦੱਸੋ ਠੀਕ ਹੋ? ਬਈ live ਨੂੰ ਲਾਈਕ ਨਹੀਂ ਕਰਦੇ ਤੁਸੀਂ, live ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਬਾਈ ਤਾਂ ਹੀ ਨਹੀਂ ਆਂਡਾ ਦਿੱਤਾ ਤੁਸੀਂ ਫੀਡ ਨਹੀਂ ਵਰਤਦੇ। ਫੀਡ ਤੋਂ ਬਿਨਾਂ ਇਹ ਅੰਡੇ ਬਈ ਲੇਟ ਦੇਣ ਲੱਗਣਗੀਆਂ।
ਸਿਆਣਾ ਬੱਚਾ ਹੋ ਗਿਆ।
ਬਾਈ ਫੀਡ ਤੋਂ ਬਿਨਾਂ ਤਕਰੀਬਨ ਡੇਢ ਮਹੀਨਾ ਹੋਰ ਲੈ ਜਾਣਗੀਆਂ। ਜੇ ਤੁਸੀਂ ਫੀਡ ਨਹੀਂ ਪਾਉਂਦੇ ਤਾਂ ਤਕਰੀਬਨ ਦੋ ਮਹੀਨੇ ਹੋਰ ਲੈ ਜਾਣਗੀਆਂ, ਫਿਰ ਮੁਰਗੀਆਂ ਜਿਹੜੀਆਂ ਅੰਡੇ 'ਤੇ ਆਉਣਗੀਆਂ। ਸੋ ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਫੀਡ ਤਾਂ ਜ਼ਰੂਰੀ ਹੈ ਜਾਨਵਰਾਂ ਨੂੰ ਪਾਉਣੀ। ਓਕੇ ਜੀ, ਓਕੇ।
ਵਧੀਆ ਲੱਗਦਾ ਸੀ ਨਾ।